ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜਕੱਲ ਸੋਸ਼ਲ ਮੀਡੀਆ ਤੇ ਇੱਕ ਲੜਕੀ ਜੋ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ ਉਸ ਦੀਆਂ ਵੀਡੀਓਜ਼, ਜਿਹਨੂੰ ਤੁਸੀਂ ਬਿਲਕੁਲ ਜਾਣਦੇ ਹੋ, ਜੋ ਕੁੰਭ ਦੇ ਮੇਲੇ ਦੇ ਵਿੱਚ ਬਹੁਤ ਸੋਹਣੀ ਅੱਖਾਂ ਵਾਲੀ ਕੁੜੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਹੁਣ ਉਹ ਇੱਕ ਵਾਰ ਫਿਰ ਤੋਂ ਚਰਚਾਵਾਂ ਦੇ ਵਿੱਚ ਆ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਬੰਬੇ ਪਹੁੰਚ ਗਈ ਹੈ ਔਰ ਇੱਕ ਗਾਣੇ ਦੇ ਸ਼ੂਟਿੰਗ ਦੇ ਦੌਰਾਨ ਜਾਂ ਫਿਰ ਕਹਿ ਸਕਦੇ ਹਾਂ ਕਿ ਇੱਕ ਗਾਣੇ ਦੀ ਮੀਟਿੰਗ ਦੇ ਦੌਰਾਨ ਉਸ ਨੂੰ ਜੋ ਹੈ ਪੈਪਸ ਦੇ ਵੱਲੋਂ ਖੂਬ ਕੈਪਚਰ ਕੀਤਾ ਗਿਆ ਹੈ। ਔਰ ਇੱਕ ਇੰਟਰਵਿਊ ਦੇ ਦੌਰਾਨ ਵੀ ਉਸਨੇ ਦੱਸਿਆ ਕਿ ਜੋ ਹਾਲ ਹੀ ਦੇ ਵਿੱਚ ਉਸਦਾ ਇੰਟਰਵਿਊ ਲਿਆ ਗਿਆ ਬੰਬੇ ਦੇ ਵਿੱਚ, ਕਿ ਉਸਨੇ ਦੱਸਿਆ ਹੈ ਕਿ ਉਹ ਕੁੰਭ ਦੇ ਮੇਲੇ ਦੇ ਵਿੱਚ ਬਿਲਕੁਲ ਵੀ ਨਹੀਂ ਜਾਣਾ ਚਾਹੁੰਦੀ ਸੀ ਔਰ ਉਸਨੇ ਆਪਣੇ ਪੇਰੈਂਟਸ ਨੂੰ ਬਿਲਕੁਲ ਮਨਾ ਕਰ ਦਿੱਤਾ ਸੀ ਕਿ ਉਹ ਕੁੰਭ ਦੇ ਮੇਲੇ ਦੇ ਵਿੱਚ ਨਹੀਂ ਜਾਏਗੀ, ਲੇਕਿਨ ਉਸਦੀ ਭੂਆ ਦੀ ਬੇਟੀ ਨੇ ਉਸਨੂੰ ਫੋਰਸ ਕੀਤਾ, ਉਸਦੇ ਪੇਰੈਂਟਸ ਨੇ ਫੋਰਸ ਕੀਤਾ ਕਿ ਕੁੰਭ ਦੇ ਮੇਲੇ ਦੇ ਵਿੱਚ ਜਾ ਕੇ ਤੁਸੀਂ ਮਾਲਾ ਵੇਚੋ ਤਾਂ ਕਿ ਘਰ ਦਾ ਗੁਜ਼ਾਰਾ ਕਰੀਏ, ਤਾਂ ਕਿ ਕੋਈ ਵੀ ਆਪਣੇ ਅੱਗੇ ਦੇ ਰਸਤੇ ਖੁੱਲਣ। ਲੇਕਿਨ ਉਹ ਕਹਿੰਦੀ, ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀ ਕਿ ਕੁੰਭ ਦਾ ਮੇਲਾ ਮੇਰੇ ਲਈ ਇੰਨਾ ਜ਼ਿਆਦਾ ਲੱਕੀ ਹੋਏਗਾ ਕਿ ਮੈਂ ਇੰਨੀ ਜ਼ਿਆਦਾ ਵਾਇਰਲ ਹੋ ਜਾਊਂਗੀ ਔਰ ਲੋਕ ਜੋ ਨੇ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਨ ਲੱਗ ਜਾਣਗੇ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੀਆਂ ਮੇਕਅਪ ਵੀਡੀਓਜ਼ ਵੀ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਬਹੁਤ ਸਾਰੇ ਮੇਕਅਪ ਆਰਟਿਸਟ ਜੋ ਨੇ ਉਹ ਮੋਨਾਲੀਸਾ ਨੂੰ ਕੈਪਚਰ ਕਰ ਰਹੇ ਨੇ, ਉਸ ਦਾ ਮੇਕਅਪ ਕਰ ਰਹੇ ਨੇ, ਉਸ ਦੀਆਂ ਅਲੱਗ-ਅਲੱਗ ਲੁੱਕਸ ਕ੍ਰੀਏਟ ਕਰ ਰਹੇ ਨੇ, ਸੋ that ਕਿ ਮੋਨਾਲੀਸਾ ਤੇ ਐਕਸਪੈਰੀਮੈਂਟਸ ਕੀਤੇ ਜਾਣ ਕਿ ਮੋਨਾਲੀਸਾ ਕਿਸ ਕਿਸ ਤਰ੍ਹਾਂ ਦੀਆਂ ਲੁੱਕਸ ਦੇ ਵਿੱਚ ਕਿੱਦਾਂ ਕਿੱਦਾਂ ਦੀ ਲੱਗਦੀ ਹੈ। ਔਰ ਕਿਉਂਕਿ ਜਦੋਂ ਵੀ ਕਿਸੇ ਫਿਲਮ ਜਾਂ ਗਾਣੇ ਦੀ ਸ਼ੂਟਿੰਗ ਅਸੀਂ ਕਰਨੀ ਹੁੰਦੀ, ਉਸ ਤੋਂ ਪਹਿਲਾਂ ਲੁੱਕ ਟੈਸਟ ਹੁੰਦੀ ਹੈ। ਸੋ ਉਸ ਲੁੱਕ ਟੈਸਟ ਤੋਂ ਪਹਿਲਾਂ ਹੀ ਮੋਨਾਲੀਸਾ ਦੇ ਇੰਨੇ ਜ਼ਿਆਦਾ ਸ਼ੂਟਸ ਹੋ ਚੁੱਕੇ ਨੇ, ਮੇਕਅਪ ਦੇ ਸ਼ੂਟਸ, ਡਰੈਸਿੰਗ ਦੇ ਸ਼ੂਟਸ, ਕਿ ਮੋਨਾਲੀਸਾ ਹਰ ਇੱਕ ਅਲੱਗ-ਅਲੱਗ ਸ਼ੂਟ ਦੇ ਵਿੱਚ ਨਜ਼ਰ ਆਉਂਦੀ। ਸੋ ਹੁਣ ਉਸ ਦੀ ਜੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਪੈਪਸ ਉਹਨੂੰ ਕੈਪਚਰ ਕਰ ਰਹੇ ਨੇ ਔਰ 16 ਸਾਲ ਦੀ ਕੁੜੀ ਹੈ ਸਿਰਫ ਮੋਨਾਲੀਸਾ, ਜਿਸ ਨੂੰ ਇੰਨਾ ਜ਼ਿਆਦਾ ਫੇਮ ਮਿਲ ਰਿਹਾ ਔਰ ਬੰਬੇ ਦੇ ਵਿੱਚ ਉਸ ਦੀ ਇੰਨੀ ਜ਼ਿਆਦਾ ਹਾਈਪ ਕ੍ਰੀਏਟ ਹੋਈ ਹੋਈ ਹੈ। ਸੋ ਹੁਣ ਇਹ ਗਾਣਾ ਕਿਹੜੇ ਕਲਾਕਾਰ ਦੇ ਨਾਲ ਕਰ ਰਹੀ ਹੈ, ਇਸ ਦੇ ਬਾਰੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੋਈ, ਲੇਕਿਨ ਯੈਸ, ਉਹ ਕੈਪਚਰ ਕੀਤੀ ਗਈ ਹੈ ਔਰ ਫਲਾਈਟ ਦੇ ਵਿੱਚ ਪਹਿਲੀ ਵਾਰ ਬੈਠੀ ਔਰ ਫਲਾਈਟ ਅਟੈਂਡੈਂਟ ਔਰ ਕੈਬਨ ਕਰੂਜ਼ ਨੇ ਵੀ ਜੋ ਹੈ ਮੋਨਾਲੀਸਾ ਦੇ ਨਾਲ ਫੋਟੋਜ਼ ਕੈਪਚਰ ਕਰਵਾਈਆਂ। ਮੋਨਾਲੀਸਾ ਜੋ ਹੈ ਉਸ ਦੀ ਇੱਕ ਸ਼ਰਾਫਤ, ਇੱਕ ਮਾਸੂਮੀਅਤ ਜਿਹੜੀ ਹੈ ਹਰ ਵੀਡੀਓ ਦੇ ਵਿੱਚ ਝਲਕ ਰਹੀ ਹੈ, ਕਿਉਂਕਿ ਉਸ ਨੂੰ ਬਹੁਤ ਛੋਟੀ ਉਮਰ ਦੇ ਵਿੱਚ ਹੀ ਇੰਨਾ ਜ਼ਿਆਦਾ ਫੇਮ ਨੇਮ ਮਿਲ ਗਿਆ। ਸੋ ਹੁਣ ਮੋਨਾ ਕਿੱਦਾਂ ਕਿੱਦਾਂ ਦੇ ਪ੍ਰੋਜੈਕਟਸ ਕਰੇਗੀ, ਕੀ ਉਸ ਨੂੰ ਅਦਾਕਾਰੀ ਆਉਂਦੀ ਵੀ ਹੈ ਕਿ ਨਹੀਂ, ਉਸ ਦੀਆਂ ਵਰਕਸ਼ਾਪਸ ਹੋਣਗੀਆਂ ਕਿ ਨਹੀਂ, ਜਾਂ ਡਾਇਰੈਕਟ ਉਸ ਦੀ ਐਂਟਰੀ ਜੋ ਹੈ ਇੰਡਸਟਰੀ ਦੇ ਵਿੱਚ ਹੋਣ ਜਾ ਰਹੀ ਹੈ, ਇਸ ਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਹੈ। ਪਰ ਹਾਂ, ਜਲਦ ਇੱਕ ਮਿਊਜ਼ਿਕ ਵੀਡੀਓ ਦੇ ਵਿੱਚ ਸਾਨੂੰ ਮੋਨਾਲੀਸਾ ਜ਼ਰੂਰ ਜਲਦ ਨਜ਼ਰ ਆ ਸਕਦੀ ਹੈ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜਕੱਲ ਸੋਸ਼ਲ ਮੀਡੀਆ ਤੇ ਇੱਕ ਲੜਕੀ ਜੋ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ ਉਸ ਦੀਆਂ ਵੀਡੀਓਜ਼, ਜਿਹਨੂੰ ਤੁਸੀਂ ਬਿਲਕੁਲ ਜਾਣਦੇ ਹੋ, ਜੋ ਕੁੰਭ ਦੇ ਮੇਲੇ ਦੇ ਵਿੱਚ ਬਹੁਤ ਸੋਹਣੀ ਅੱਖਾਂ ਵਾਲੀ ਕੁੜੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਹੁਣ ਉਹ ਇੱਕ ਵਾਰ ਫਿਰ ਤੋਂ ਚਰਚਾਵਾਂ ਦੇ ਵਿੱਚ ਆ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਬੰਬੇ ਪਹੁੰਚ ਗਈ ਹੈ ਔਰ ਇੱਕ ਗਾਣੇ ਦੇ ਸ਼ੂਟਿੰਗ ਦੇ ਦੌਰਾਨ ਜਾਂ ਫਿਰ ਕਹਿ ਸਕਦੇ ਹਾਂ ਕਿ ਇੱਕ ਗਾਣੇ ਦੀ ਮੀਟਿੰਗ ਦੇ ਦੌਰਾਨ ਉਸ ਨੂੰ ਜੋ ਹੈ ਪੈਪਸ ਦੇ ਵੱਲੋਂ ਖੂਬ ਕੈਪਚਰ ਕੀਤਾ ਗਿਆ ਹੈ। ਔਰ ਇੱਕ ਇੰਟਰਵਿਊ ਦੇ ਦੌਰਾਨ ਵੀ ਉਸਨੇ ਦੱਸਿਆ ਕਿ ਜੋ ਹਾਲ ਹੀ ਦੇ ਵਿੱਚ ਉਸਦਾ ਇੰਟਰਵਿਊ ਲਿਆ ਗਿਆ ਬੰਬੇ ਦੇ ਵਿੱਚ, ਕਿ ਉਸਨੇ ਦੱਸਿਆ ਹੈ ਕਿ ਉਹ ਕੁੰਭ ਦੇ ਮੇਲੇ ਦੇ ਵਿੱਚ ਬਿਲਕੁਲ ਵੀ ਨਹੀਂ ਜਾਣਾ ਚਾਹੁੰਦੀ ਸੀ ਔਰ ਉਸਨੇ ਆਪਣੇ ਪੇਰੈਂਟਸ ਨੂੰ ਬਿਲਕੁਲ ਮਨਾ ਕਰ ਦਿੱਤਾ ਸੀ ਕਿ ਉਹ ਕੁੰਭ ਦੇ ਮੇਲੇ ਦੇ ਵਿੱਚ ਨਹੀਂ ਜਾਏਗੀ, ਲੇਕਿਨ ਉਸਦੀ ਭੂਆ ਦੀ ਬੇਟੀ ਨੇ ਉਸਨੂੰ ਫੋਰਸ ਕੀਤਾ, ਉਸਦੇ ਪੇਰੈਂਟਸ ਨੇ ਫੋਰਸ ਕੀਤਾ ਕਿ ਕੁੰਭ ਦੇ ਮੇਲੇ ਦੇ ਵਿੱਚ ਜਾ ਕੇ ਤੁਸੀਂ ਮਾਲਾ ਵੇਚੋ ਤਾਂ ਕਿ ਘਰ ਦਾ ਗੁਜ਼ਾਰਾ ਕਰੀਏ, ਤਾਂ ਕਿ ਕੋਈ ਵੀ ਆਪਣੇ ਅੱਗੇ ਦੇ ਰਸਤੇ ਖੁੱਲਣ। ਲੇਕਿਨ ਉਹ ਕਹਿੰਦੀ, ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀ ਕਿ ਕੁੰਭ ਦਾ ਮੇਲਾ ਮੇਰੇ ਲਈ ਇੰਨਾ ਜ਼ਿਆਦਾ ਲੱਕੀ ਹੋਏਗਾ ਕਿ ਮੈਂ ਇੰਨੀ ਜ਼ਿਆਦਾ ਵਾਇਰਲ ਹੋ ਜਾਊਂਗੀ ਔਰ ਲੋਕ ਜੋ ਨੇ ਮੈਨੂੰ ਇੰਨਾ ਜ਼ਿਆਦਾ ਪਿਆਰ ਕਰਨ ਲੱਗ ਜਾਣਗੇ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੀਆਂ ਮੇਕਅਪ ਵੀਡੀਓਜ਼ ਵੀ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਬਹੁਤ ਸਾਰੇ ਮੇਕਅਪ ਆਰਟਿਸਟ ਜੋ ਨੇ, ਉਹ ਮੋਨਾਲੀਸਾ ਨੂੰ ਕੈਪਚਰ ਕਰ ਰਹੇ ਨੇ, ਉਸ ਦਾ ਮੇਕਅਪ ਕਰ ਰਹੇ ਨੇ, ਉਸ ਦੀਆਂ ਅਲੱਗ-ਅਲੱਗ ਲੁੱਕਸ ਕ੍ਰੀਏਟ ਕਰ ਰਹੇ ਨੇ, ਸੋ that ਕਿ ਮੋਨਾਲੀਸਾ ਤੇ ਐਕਸਪੈਰੀਮੈਂਟਸ ਕੀਤੇ ਜਾਣ ਕਿ ਮੋਨਾਲੀਸਾ ਕਿਸ ਕਿਸ ਤਰ੍ਹਾਂ ਦੀਆਂ ਲੁੱਕਸ ਦੇ ਵਿੱਚ ਕਿੱਦਾਂ ਕਿੱਦਾਂ ਦੀ ਲੱਗਦੀ ਹੈ। ਔਰ ਕਿਉਂਕਿ ਜਦੋਂ ਵੀ ਕਿਸੇ ਫਿਲਮ ਜਾਂ ਗਾਣੇ ਦੀ ਸ਼ੂਟਿੰਗ ਅਸੀਂ ਕਰਨੀ ਹੁੰਦੀ, ਉਸ ਤੋਂ ਪਹਿਲਾਂ ਲੁੱਕ ਟੈਸਟ ਹੁੰਦੀ ਹੈ। ਸੋ ਉਸ ਲੁੱਕ ਟੈਸਟ ਤੋਂ ਪਹਿਲਾਂ ਹੀ ਮੋਨਾਲੀਸਾ ਦੇ ਇੰਨੇ ਜ਼ਿਆਦਾ ਸ਼ੂਟਸ ਹੋ ਚੁੱਕੇ ਨੇ, ਮੇਕਅਪ ਦੇ ਸ਼ੂਟਸ, ਡਰੈਸਿੰਗ ਦੇ ਸ਼ੂਟਸ, ਕਿ ਮੋਨਾਲੀਸਾ ਹਰ ਇੱਕ ਅਲੱਗ-ਅਲੱਗ ਸ਼ੂਟ ਦੇ ਵਿੱਚ ਨਜ਼ਰ ਆਉਂਦੀ। ਸੋ ਹੁਣ ਉਸ ਦੀ ਜੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੈਪਸ ਉਹਨੂੰ ਕੈਪਚਰ ਕਰ ਰਹੇ ਨੇ ਔਰ 16 ਸਾਲ ਦੀ ਕੁੜੀ ਹੈ ਸਿਰਫ ਮੋਨਾਲੀਸਾ, ਜਿਸ ਨੂੰ ਇੰਨਾ ਜ਼ਿਆਦਾ ਫੇਮ ਮਿਲ ਰਿਹਾ ਔਰ ਬੰਬੇ ਦੇ ਵਿੱਚ ਉਸ ਦੀ ਇੰਨੀ ਜ਼ਿਆਦਾ ਹਾਈਪ ਕ੍ਰੀਏਟ ਹੋਈ ਹੋਈ ਹੈ। ਸੋ ਹੁਣ ਇਹ ਗਾਣਾ ਕਿਹੜੇ ਕਲਾਕਾਰ ਦੇ ਨਾਲ ਕਰ ਰਹੀ ਹੈ, ਇਸ ਦੇ ਬਾਰੇ ਹਜੇ ਕੋਈ ਵੀ ਪੁਸ਼ਟੀ ਨਹੀਂ ਹੋਈ, ਲੇਕਿਨ ਯੈਸ, ਉਹ ਕੈਪਚਰ ਕੀਤੀ ਗਈ ਹੈ ਔਰ ਫਲਾਈਟ ਦੇ ਵਿੱਚ ਪਹਿਲੀ ਵਾਰ ਬੈਠੀ ਔਰ ਫਲਾਈਟ ਅਟੈਂਡੈਂਟ ਔਰ ਕੈਬਨ ਕਰੂਜ਼ ਨੇ ਵੀ ਜੋ ਹੈ ਮੋਨਾਲੀਸਾ ਦੇ ਨਾਲ ਫੋਟੋਜ਼ ਕੈਪਚਰ ਕਰਵਾਈਆਂ। ਮੋਨਾਲੀਸਾ ਜੋ ਹੈ, ਉਸ ਦੀ ਇੱਕ ਸ਼ਰਾਫਤ, ਇੱਕ ਮਾਸੂਮੀਅਤ ਜਿਹੜੀ ਆ ਹਰ ਵੀਡੀਓ ਦੇ ਵਿੱਚ ਝਲਕ ਰਹੀ ਹੈ, ਕਿਉਂਕਿ ਉਸ ਨੂੰ ਬਹੁਤ ਛੋਟੀ ਉਮਰ ਦੇ ਵਿੱਚ ਹੀ ਇੰਨਾ ਜ਼ਿਆਦਾ ਫੇਮ ਨੇਮ ਮਿਲ ਗਿਆ। ਸੋ ਹੁਣ ਮੋਨਾ ਕਿੱਦਾਂ ਕਿੱਦਾਂ ਦੇ ਪ੍ਰੋਜੈਕਟਸ ਕਰੇਗੀ, ਕੀ ਉਸ ਨੂੰ ਅਦਾਕਾਰੀ ਆਉਂਦੀ ਵੀ ਹੈ ਕਿ ਨਹੀਂ, ਉਸ ਦੀਆਂ ਵਰਕਸ਼ਾਪਸ ਹੋਣਗੀਆਂ ਕਿ ਨਹੀਂ, ਜਾਂ ਡਾਇਰੈਕਟ ਉਸ ਦੀ ਐਂਟਰੀ ਜੋ ਹੈ ਇੰਡਸਟਰੀ ਦੇ ਵਿੱਚ ਹੋਣ ਜਾ ਰਹੀ ਹੈ, ਇਸ ਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਹੈ। ਪਰ ਹਾਂ, ਜਲਦ ਇੱਕ ਮਿਊਜ਼ਿਕ ਵੀਡੀਓ ਦੇ ਵਿੱਚ ਸਾਨੂੰ ਮੋਨਾਲੀਸਾ ਜ਼ਰੂਰ ਜਲਦ ਨਜ਼ਰ ਆ ਸਕਦੀ ਹੈ।